ਤਸੱਲੀ ਕਰਾ ਕੇ ਪੰਡਤਾਂ ਨੂੰ ਹੁਣ ਤੀਜੇ ਪ੍ਰਸ਼ਨ ਦਾ ਉੱਤਰ ਦੇਣ ਲੱਗੇ ਨੇ। ਕਹਿਣ ਲੱਗੇ, ਹੁਣ ਤੁਸੀਂ ਅੰਮ੍ਰਿਤਸਰ ਤੀਰਥ ਬਾਰੇ ਪੁੱਛਿਆ ਹੈ। ਪਹਿਲਾ ਪ੍ਰਸ਼ਨ ਸੀ ਵਾਹਿਗੁਰੂ ਮੰਤਰ ਕਿੱਥੋਂ ਪ੍ਰਗਟ ਹੋਇਆ, ਦੂਜਾ ਪ੍ਰਸ਼ਨ ਸੀ ਇਹ ਗੁਰਬਾਣੀ ਕਿਉਂ ਪ੍ਰਗਟ ਹੋਈ ਹੈ। ਇਹ ਸਤਸੰਗੀ ਸ਼ੰਕਾ ਗੁਰੂ ਅਮਰਦਾਸ ਜੀ ਨੂੰ ਵੀ ਹਰਿਦੁਆਰ ਕੀਤੀ ਸੀ ਪੰਡਤਾਂ ਨੇ ਕਿ ਹੇ ਮਹਾਰਾਜ ਜੀ, ਜਿਹੜੀ ਬਾਣੀ ਤੁਸੀਂ ਉਚਾਰਨ ਕਰਦੇ ਹੋ ਇਹ ਵੇਦਾਂ ਦੇ ਵਿਰੁੱਧ ਹੈ ਜਾਂ ਵੇਦਾਂ ਦੇ ਅਨੁਸਾਰ ਹੈ? ਗੁਰੂ ਅਮਰਦਾਸ ਜੀ ਕਹਿੰਦੇ, ਪੰਡਤ ਜਨੋ, ਇਹ ਜਿਹੜੀ ਬਾਣੀ ਹੈ ਨਾ ਤਾਂ ਵੇਦਾਂ ਦੇ ਅਧੀਨ ਹੈ, ਨਾ ਇਹ ਵੇਦਾਂ ਦੇ ਵਿਰੁੱਧ ਹੈ। ਕਹਿੰਦੇ ਜੀ ਫੇਰ? ਬਾਣੀ ਅਖੇ ਸੁਤੰਤਰ ਹੈ। ਕਹਿੰਦੇ ਜੀ ਉਹ ਕਿਸ ਤਰ੍ਹਾਂ? ਕਹਿੰਦੇ ਜਿਹੜੀ ਬਾਣੀ ਹੈ ਇਹ ਕਿਸੇ ਦੀ ਨਿੰਦਿਆ ਨਹੀਂ ਕਰਦੀ, ਸਭ ਦਾ ਭਲਾ ਲੋਚਦੀ ਹੈ। ਕਹਿੰਦੇ ਜੀ ਫਿਰ ਜਦ ਵੇਦ ਵਿੱਦਿਆ ਸੀਗੀ, ਲੋਕਾਂ ਦਾ ਭਲਾ ਕਰਦੀ ਸੀ, ਇਹ ਤੁਹਾਨੂੰ ਉਚਾਰਨ ਦੀ ਕੀ ਲੋੜ ਪਈ ਨਵੀਂ ਬਾਣੀ? ਮਹਾਰਾਜ ਕਹਿੰਦੇ ਪੰਡਤ ਜਨੋ, ਗੌੜੀ ਰਾਗਣੀ ਚ ਆਉਂਦਾ ਹੈ, ਜੈਸੇ ਧਰਤੀ ਉੱਪਰੇ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਾਹੀ? ਧਰਤੀ ਦੇ ਉੱਤੇ ਥਾਂ ਥਾਂ ਤੇ ਵਰਖਾ ਹੁੰਦੀ ਫਿਰਦੀ ਹੈ, ਬੱਦਲ ਕਰਦਾ ਫਿਰਦਾ ਵਿਚਾਰਾ, ਹਜ਼ਾਰਾਂ ਕੋਹਾਂ ਚੱਲ ਚੱਲ ਕੇ ਆਉਂਦਾ ਹੈ। ਕੀ ਪਹਿਲਾਂ ਧਰਤੀ 'ਚ ਪਾਣੀ ਨਹੀਂ ਹੈ? ਧਰਤੀ 'ਚ ਪਾਣੀ ਹੈਗਾ, ਫੇਰ ਵੀ ਬੱਦਲ ਵਰਖਾ ਕਰਦਾ। ਕਿਉਂ? ਧਰਤੀ ਵਾਲਾ ਪਾਣੀ ਕੋਈ ਤਾਕਤ ਵਾਲਾ ਕੱਢ ਸਕਦਾ, ਆਪਦਾ ਖੇਤ ਸਿੰਜ ਲੂ, ਦੂਜਾ ਗਰੀਬ ਕੀ ਕਰੇਗਾ? ਇਸੇ ਤਰ੍ਹਾਂ ਵੇਦ ਸ਼ਾਸਤਰ ਦੀ ਪੰਡਤੋ ਜਿਹੜੀ ਵਿੱਦਿਆ ਹੈ, ਜਿਹੜੀ ਕਿਸੇ ਦੀ ਚੰਗੀ ਬੁੱਧੀ ਹੈ, ਮਾਇਆ ਵੀ ਹੱਥ ਵਿੱਚ ਹੈ, ਹਰ ਤਰ੍ਹਾਂ ਕਰਕੇ ਸਹੂਲਤਾਂ, ਉਹ ਤਾਂ ਪੜ੍ਹ ਗੁਣ ਲੂਗਾ, ਗਰੀਬ ਵਿਚਾਰਾ ਕੀ ਕਰੂਗਾ? ਵੇਦ ਵਿੱਦਿਆ ਤੁਹਾਡੀ ਸਾਰਿਆਂ ਦੀ ਕਲਿਆਣ ਨਹੀਂ ਕਰ ਸਕਦੀ। ਘਨ ਗਰਜਤ ਗੋਬਿੰਦ ਰੂਪ, ਇਹ ਗੁਰੂ ਨਾਨਕ ਦੇਵ ਜੀ ਨੇ ਬੱਦਲ ਰੂਪ ਹੋ ਕਰਕੇ ਇਹੋ ਜਿਹਾ ਗਰਜ ਕਰਕੇ ਕੀਰਤਨ ਦੀ ਧੁਨੀ ਦੇ ਨਾਲ ਇਹ ਵਰਖਾ ਗੁਰਬਾਣੀ ਦੀ ਕੀਤੀ ਹੈ। ਸਾਰਿਆਂ ਦੇ ਹਿਰਦਿਆਂ ਨੂੰ ਸਰਸਬਜ਼ ਕਰ ਰਹੀ ਹੈ। ਤੁਸੀਂ ਮਤਾਂ ਤਰਕ ਕਰੋ। ਚੁੱਪ ਕਰ ਗਏ ਸੀ। ਸਤਸੰਗੀ ਕਨਖਲ ਦਾ ਇਹ ਬਚਨ ਹੈ ਗੁਰੂ ਅਮਰਦਾਸ ਜੀ ਦਾ। ਕਨਖਲ ਹਰਿਦੁਆਰ ਐਨ ਗੰਗਾ ਦੇ ਕਿਨਾਰੇ ਆਪ ਜੀ ਦਾ ਬੜਾ ਸੁੰਦਰ ਸਥਾਨ ਹੈ। ਭਾਵੇਂ ਅਸੀਂ ਅੱਜ ਕੱਲ੍ਹ ਬੜੀ ਭਾਰੀ ਘਿਰਨਾ ਹੋਈ ਹੈ, ਅਸੀਂ ਨਹੀਂ ਉਹਨਾਂ ਤੀਰਥਾਂ ਤੇ ਜਾਣਾ, ਗੁਰੂ ਸਾਹਿਬ ਦੇ ਸਥਾਨਾਂ ਦੇ ਸਤਸੰਗੀ ਦਰਸ਼ਨ ਕਰਨੇ ਚਾਹੀਏ। ਇਹ ਕੀ ਕੀ ਮਹਾਰਾਜ ਸਾਹਿਬ ਜੀ ਨੇ ਉੱਥੇ ਉਪਦੇਸ਼ ਦਿੱਤਾ ਹੈ, ਉਹ ਉਪਦੇਸ਼ ਸਾਡੇ ਵੀ ਸਤਸੰਗੀ ਕੰਮ ਆਉਣ ਵਾਲਾ ਹੈ। ਜਿਸ ਪ੍ਰਕਾਰ ਸਤ ਸੰਗਤ ਜੀ ਮੰਤਰ ਦਾ ਵਾਹਿਗੁਰੂ ਦਾ ਸਿੱਧ ਕਰ ਦਿੱਤਾ ਭਾਈ ਗੁਰਦਾਸ ਨੇ, ਔਰ ਗੁਰਬਾਣੀ ਦੀ ਮਹਿਮਾ ਪ੍ਰਗਟ ਕਰ ਦਿੱਤੀ ਕਿ ਗੁਰਬਾਣੀ ਬਿਨਾਂ ਕਲਿਆਣ ਨਹੀਂ ਹੋ ਸਕਦੀ ਸੰਸਾਰ ਦੇ ਉੱਤੇ। ਆਇਓ ਸੁਣਨ ਪੜਨ ਕੋ ਬਾਣੀ।
ਜੇ ਜੀਵ ਆਇਆ ਤਾਂ ਬਾਣੀ ਪੜ੍ਹਨ ਸੁਣਨ ਵਾਸਤੇ ਆਇਆ ਹੈ। ਕਦੇ ਸਤ ਸੰਗਤ ਜੀ ਭੇਖੀਆਂ ਦੇ ਧੱਕੇ ਨਹੀਂ ਚੜ੍ਹਨਾ। ਉਹ ਪਤਾ ਕੀ ਕਹਿੰਦੇ ਨੇ? ਕਹਿੰਦੇ ਬਾਣੀ ਛਿਲਕ ਪ੍ਰੇਮ ਦੇ, ਚੱਕ ਚੱਕ ਚੂਪਣ ਲੋਕ, ਆਪ ਨਾ ਗੰਨਾ ਚੂਪਦੇ ਪੜ੍ਹ ਛੱਡਦੇ ਸਾਲੋਕ। ਕਹਿੰਦੇ ਜਿਹੜੀ ਬਾਣੀ ਹੈ ਇਹ ਤਾਂ ਕਿ ਗੰਨਾ ਚੂਪ ਕੇ ਜਿਵੇਂ ਛਿਲਕ ਸਿੱਟ ਦਈਏ ਨਾ, ਉਹ ਛਿਲਕ ਚੱਕ ਕੇ ਆਪਾਂ ਫਿਰ ਥੋੜ੍ਹੀ ਜਿਹੀ ਮਿਠਾਸ ਰਹਿੰਦੀ ਛਿਲਕ, ਉਹ ਸਵਾਦ ਲਈਏ ਐਂ ਆ ਕੇ। ਤੂੰ ਤਾਂ ਆਖੇ ਜੂਠੇ ਛਿਲਕ ਚੂਪਦੇ ਹੋ, ਐ ਸਿੱਖਾਂ ਤੇ ਤਰਕ ਕਰਦੇ ਨੇ ਪਾਪੀ ਲੋਕ। ਇਹੋ ਜਿਹਿਆਂ ਦੇ ਸਤ ਸੰਗਤ ਜੀ ਮੂੰਹ ਦੇ ਉੱਤੇ ਚਪੇੜ ਮਾਰੋ, ਕਦੇ ਉਹਨਾਂ ਦੇ ਕਹੇ ਨਹੀਂ ਲੱਗਣਾ ਮਨਮਤੀਆਂ ਦੇ। ਖਾਲਸਾ ਜੀ, ਇਹ ਗੁਰਬਾਣੀ ਤਾਂ ਨਿਤ ਨਵੀਂ ਹੈ। ਕਹਿੰਦੇ ਆਪਣੀ ਬਣਾਇਆ ਕਰੋ ਅਖੇ, ਨਵੇਂ ਜਿਹੜੇ ਗੁਰੂ ਧਾਰਨ ਕੀਤੇ ਉਹਨਾਂ ਕੋਲੋਂ ਬਾਣੀ ਸੁਣੋ। ਇਹੋ ਜਿਹੇ ਸਤ ਸੰਗਤ ਜੀ ਗੁਰੂ ਇੱਟ ਚੱਕੀ ਨਿਕਲਦੇ, ਕਲਯੁਗ ਸਿੱਖ ਨਾ ਦਿਸੈ ਕੋਈ, ਸਭ ਕੋਈ ਗੁਰੂ ਕਹਾਵੈ। ਇਹੋ ਜਿਹੇ ਗੁਰੂ ਡੰਬੀਆਂ ਪਖੰਡੀਆਂ ਨੇ ਖਾਲਸਾ ਜੀ ਬਾਣੀ ਉਚਾਰ ਦੇਣੀ ਆ ਕਦੇ ਇਹੀ ਜਿਹੀ। ਗੁਰੂ ਬਣਦੇ ਫਿਰਦੇ ਥਾਂ ਥਾਂ ਤੇ, ਕਿਸੇ ਦਾ ਉਪਦੇਸ਼ ਸੁਣ ਲਿਓ ਖਾਲਸਾ ਜੀ, ਆ ਗੁਰਬਾਣੀ ਦੇ ਤੁੱਲ ਹੈ। ਸੋ ਵਾਹਿਗੁਰੂ ਕਿਰਪਾ ਕਰੇ, ਕਦੇ ਵੀ ਮਨ ਨੂੰ ਸਤ ਸੰਗਤ ਜੀ ਡੁਲਾਈਏ ਨਾ। ਮਨ ਨੂੰ ਸਤ ਸੰਗਤ ਜੀ ਡੋਲਣ ਤੋਂ ਬਚਾਉਣ ਵਾਸਤੇ ਹੀ ਆਪਾਂ ਸੰਗਤ ਚ ਆਉਂਦੇ ਹਾਂ। ਜਿਉਂ-ਜਿਉਂ ਇੱਧਰਲਾ ਰੰਗ ਜ਼ਿਆਦੇ ਚੜ੍ਹੇਗਾ, ਫਿਰ ਦੁਨੀਆ ਦਾ ਰੰਗ ਨਾ ਆਪਣੇ ਨੇੜੇ ਆ ਗਿਆ। ਠੱਗ ਆਦਮੀ ਉਸ ਨੂੰ ਹੀ ਠੱਗੀ ਸਤ ਸੰਗਤ ਜੀ ਲਾ ਸਕਦਾ ਠੱਗ, ਜਿਹੜਾ ਭੋਲਾ ਭਾਲਾ ਹੈ। ਇਸ ਤਰ੍ਹਾਂ ਡੰਬੀ ਪਖੰਡੀ ਗੁਰੂ ਉਸੇ ਨੂੰ ਹੀ ਠੱਗ ਸਕਦੇ ਨੇ ਸਿੱਖ ਨੂੰ, ਜਿਹੜਾ ਵਿਚਾਰਾ ਸੰਗਤ 'ਚ ਨਹੀਂ ਆਉਂਦਾ। ਜਿਹਨੂੰ ਪਹਿਲਾਂ ਹੀ ਰੰਗ ਚੜ੍ਹਿਆ ਹੋਇਆ, ਉਹਦੇ ਰੰਗ ਦੇ ਉੱਤੇ ਰੰਗ ਨਹੀਂ ਚੜ੍ਹਿਆ ਕਰਦਾ ਕਦੇ ਵੀ, ਕੋਰੇ ਤੇ ਹੀ ਰੰਗ ਚੜ੍ਹਦਾ ਹੈ। ਜਿਹਨੂੰ ਸੰਗਤ ਦਾ ਰੰਗ ਨਹੀਂ ਨਾ ਚੜ੍ਹਿਆ ਵਿਚਾਰੇ ਨੂੰ, ਘਰ ਦੇ ਵਿਹਾਰਾਂ 'ਚ ਫਸਿਆ ਹੋਇਆ ਨਹੀਂ ਆ ਸਕਦਾ, ਉਸੇ ਤੇ ਹੀ ਸਤ ਸੰਗਤ ਜੀ ਦੁੱਖ ਸੁੱਖ ਹੈ ਹੀ ਗ੍ਰਸਤ ਦੇ ਅੰਦਰ ਕੁਦਰਤੀ ਬਣਿਆ ਹੋਇਆ। ਉਦੋਂ ਦਾਅ ਲਾ ਲੈਂਦੇ ਨੇ ਲੋਕ, ਇੱਕ ਸਤ ਸੰਗਤ ਜੀ ਕਹਿੰਦੇ ਆ ਜਾ ਤੇਰਾ ਪਰ ਉਤਾਰਾ ਅਸੀਂ ਹੀ ਕਰਾਂਗੇ। ਉਹਨੂੰ ਠੱਗੀ ਜਾਂਦੇ ਨੇ ਖਾਲਸਾ ਜੀ ਬਣਾ ਬਣਾ ਕੇ ਸੇਵਕ। ਇਸ ਕਰਕੇ ਖਾਲਸਾ ਜੀ ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਐਸ ਦਰ ਤੋਂ ਬਿਨਾਂ ਖਾਲਸਾ ਜੀ ਕਤਈ ਵੀ ਆਪਣੀ ਕਲਿਆਣ ਨਹੀਂ ਹੈ।
ਆਦਿ ਕਥਾ ਸੁਨ ਵਿਪਰ ਮਹਾਨਾ।
ਪਿਛਲੀ ਪੰਕਤੀ।
ਤੀਰਥ ਰਾਜ ਵਿਚਾਰੇ ਮਹੀਮਨ।
ਕਹਿਣ ਲੱਗੇ ਹੇ ਪੰਡਤ ਜਨੋ, ਤੀਜਾ ਪ੍ਰਸ਼ਨ ਸੀ ਵੀ ਅੰਮ੍ਰਿਤਸਰ ਸ਼੍ਰੋਮਣੀ ਤੀਰਥ ਕਿਉਂ ਕਿਹਾ ਹੈ? ਇਸ ਧਰਤੀ ਦੇ ਉੱਤੇ ਮਣੀ ਦੀ ਨਿਆਈ ਸ਼੍ਰੋਮਣੀ ਤੀਰਥ ਜਿਹੜਾ ਅੰਮ੍ਰਿਤਸਰ ਹੈ।
ਆਦਿ ਕਥਾ ਸੁਨ ਵਿਪਰ ਮਹਾਨਾ।
ਹੇ ਪੰਡਤ ਗਣ ਸੁਣੋ, ਤੁਹਾਨੂੰ ਆਦਿ ਦੀ ਕਥਾ ਮੁੱਢ ਦੀ ਸੁਣਾਉਂਦੇ ਹਾਂ।
ਦੇਵ ਸੁਰਾਸੁਰ ਖੀਰ ਮਥਿਓ।
ਇਹ ਤੁਹਾਨੂੰ ਭੁੱਲਿਆ ਨਹੀਂ ਹੋਇਆ, ਦੇਵਤਿਆਂ ਤੇ ਦੈਂਤਾਂ ਨੇ ਸਮੁੰਦਰ ਰਿੜਕਿਆ ਸੀ, ਖੀਰ ਸਮੁੰਦਰ। ਆਹ ਖਾਰਾ ਨਾ ਸਮਝ ਲੈਣਾ ਖਾਲਸਾ ਜੀ, ਦੁੱਧ ਦਾ ਸਮੁੰਦਰ ਰਿੜਕਾਇਆ ਸੀ ਭਗਵਾਨ ਨੇ, 14 ਰਤਨ ਕੱਢੇ। ਸ੍ਰੀਮਣ ਰੰਭਾ ਬਾਰਨੀ ਧਨਖ ਧਨੰਤਰ ਬਾਜ, ਬਿਖੂ ਧੇਨ ਸਸ ਕਲਪਤਰ ਸੰਖ ਅਮੀ ਗਜਰਾਜ। 14 ਰਤਨ ਸਮੁੰਦਰ ਰਿੜਕ ਕੇ ਕਢਾਏ। ਜਦੋਂ ਕੱਢੇ ਉਸ ਵੇਲੇ ਆਪਸ ਵਿੱਚ ਹੀ ਵੰਡਣ ਪਿੱਛੇ ਰੌਲਾ ਪੈ ਗਿਆ।
ਜਿਸ ਵੇਲੇ ਰੌਲਾ ਪਿਆ ਖਾਲਸਾ ਜੀ, ਦੈਂਤ ਕਹਿੰਦੇ ਅਸੀਂ ਅੰਮ੍ਰਿਤ ਲੈਣਾ, ਦੇਵਤੇ ਕਹਿੰਦੇ ਅਸੀਂ ਲੈਣਾ। ਉਹ ਕਹਿੰਦੇ ਅਸੀਂ ਨਹੀਂ ਸ਼ਰਾਬ ਲੈਣੀ, ਉਹ ਕਹਿੰਦੇ ਅਸੀਂ ਨਹੀਂ ਸ਼ਰਾਬ ਲੈਣੀ। ਹੁਣ ਤਾਂ ਸ਼ਾਇਦ ਨਾ ਅੰਮ੍ਰਿਤ ਲੈਂਦੇ, ਕਹਿੰਦੇ ਸਾਨੂੰ ਸ਼ਰਾਬ ਪਿੱਛੇ ਹੀ ਰੌਲਾ ਪੈਂਦਾ ਸ਼ਾਇਦ। ਉਦੋਂ ਅੰਮ੍ਰਿਤ ਪਿੱਛੇ ਸਤਸੰਗ ਜੀ ਰੌਲਾ ਪਿਆ। ਉਸ ਵੇਲੇ ਭਗਵਾਨ ਨੇ ਮੋਹਣੀ ਅਵਤਾਰ ਧਾਰ ਕੇ ਖਾਲਸਾ ਜੀ ਸਾਰੇ ਮੋਹਿਤ ਕਰ ਲਏ। ਜਦੋਂ ਦੋ ਬੰਦਿਆਂ ਦਾ ਝਗੜਾ ਹੋਵੇ, ਤੀਜੇ ਤੇ ਜੇ ਦੋਨਾਂ ਨੂੰ ਭਰੋਸਾ ਹੋਵੇ ਤਾਂ ਉਹਦੇ ਕੋਲੋਂ ਫੈਸਲਾ ਕਰਾਉਂਦੇ ਨੇ, ਜੇ ਨਾ ਭਰੋਸਾ ਹੋਵੇ ਤਾਂ ਤੂੰ ਕੌਣ ਆ ਸਾਡਾ ਫੈਸਲਾ ਕਰਨਾ, ਅਸੀਂ ਆਪੇ ਝਗੜੇ ਜਾਵਾਂਗੇ। ਭਗਵਾਨ ਨੇ ਸੱਤ ਦੀ ਮੋਹਣੀ ਅਵਤਾਰ ਧਾਰ ਕੇ ਦੈਂਤ ਵੀ ਮੋਹਿਤ ਕਰ ਲਏ, ਦੇਵਤੇ ਤਾਂ ਅਨਸਾਰੀ ਸੀ ਗਈ। ਉਸ ਵੇਲੇ ਸਤ ਸੰਗਤ ਜੀ ਅੰਮ੍ਰਿਤ ਇਹਨਾਂ ਨੂੰ ਵੰਡਿਆ।
ਚਤਰਾ ਦਸ ਕਾਢ ਦੀਏ ਵਿਦਨਾਨਾ।
14 ਰਤਨ ਕੱਢੇ ਜਿਸ ਵੇਲੇ ਨਾਨਾ ਤਰ੍ਹਾਂ ਦੇ।
ਰੌਰ ਪਰੀ ਸੁਰ ਦੈਤਨ ਮਦ।
ਦੈਂਤਾਂ ਤੇ ਦੇਵਤਿਆਂ 'ਚ ਰੌਲਾ ਪੈ ਗਿਆ ਆਪਸ ਵਿੱਚ ਹੀ।
ਅਲੀ ਨਿਜ ਆਪਣੋ ਆਪਨ ਮਨ।
ਆਪਣੇ ਆਪ ਨੂੰ ਲਾਇਕ ਸਮਝਿਆ, ਉਹ ਕਹਿੰਦੇ ਅਸੀਂ ਅੰਮ੍ਰਿਤ ਪੀਣ ਦੇ ਲਾਇਕ ਹਾਂ, ਉਹ ਕਹਿੰਦੇ ਅਸੀਂ।
ਮੋਹਨ ਮੋਹਨ ਮੋਹ ਲਿਏ ਸਭ।
ਭਾਈ ਗੁਰਦਾਸ ਜੀ ਕਹਿੰਦੇ ਪੰਡਤੋ ਇਹ ਤਾਂ ਕੋਈ ਬਾਤ ਲੁਕੀ ਨਹੀਂ ਹੋਈ, ਇਹ ਤਾਂ ਤੁਹਾਡੇ ਸ਼ਾਸਤਰਾਂ 'ਚ ਵੀ ਲਿਖੀ ਹੋਈ ਹੈ। ਭਗਵਾਨ ਨੇ ਮੋਹਣੀ ਅਵਤਾਰ ਧਾਰ ਕੇ ਸਾਰੇ ਦੇਵਤੇ ਦੈਂਤ ਮੋਹਿਤ ਕਰ ਲਏ ਸੀ।
ਮੋਹਿ ਬਦਾਰ ਤਵੇ ਸੁਖ ਜਨ।
ਉਹ ਰਤਨਾਂ ਦਾ ਮੋਹ ਚੱਕਿਆ ਗਿਆ ਉਹਨਾਂ ਦੇ ਅੰਦਰੋਂ, ਭਗਵਾਨ ਤੇ ਮੋਹਿਤ ਹੋ ਗਏ ਸਾਰੇ।
ਦੇਵ ਭਾਗ ਸੁਧਾ ਸਭ ਕੋ।
ਅਨਸਾਰੀ ਬਣਾ ਕੇ ਸਾਰਿਆਂ ਨੂੰ ਵੰਡ ਦਿੱਤਾ ਅੰਮ੍ਰਿਤ।
ਪ੍ਰਭ ਖੇਲ ਦਿਖਾਏ ਦਿਆਲ ਮਰਾਰੀ।
ਐ ਦਿਆਲੂ ਜੋ ਮੁਰਦਾ ਤੈਨੂੰ ਮਾਰਨ ਵਾਲਾ ਭਗਵਾਨ ਹੈ, ਉਸਨੇ ਖੇਲ ਦਿਖਾਇਆ ਮੋਹਣੀ ਅਵਤਾਰ ਧਾਰ ਕੇ।
ਪੂਰਬ ਰੂਪ ਬਣਾਏ ਕੈ ਸੁੰਦਰ।
ਫੇਰ ਕੀ ਇਹ ਜਿਹਾ ਸੁੰਦਰ ਸਰੂਪ, ਫੇਰ ਮੋਹਣੀ ਅਵਤਾਰ ਜਿਹੜਾ ਧਾਰਿਆ ਸੀ ਉਹ ਲੋਪ ਕਰ ਲਿਆ, ਦੂਸਰਾ ਸਰੂਪ ਧਾਰ ਲਿਆ।
ਸ੍ਰੀ ਮਨ ਮੰਦਰ ਕੀ ਰੁਚ ਧਾਰੀ।
ਰੁਚੀ ਕੀਤੀ ਕਿ ਹੁਣ ਮੈਂ ਬਕੁੰਠ ਧਾਮ ਨੂੰ ਜਾਵਾਂ, ਝਗੜਾ ਇਹਨਾਂ ਦੇਵਤਿਆਂ ਤੇ ਰਾਖਸ਼ਾਂ ਦਾ ਚੱਕਿਆ ਗਿਆ।
ਤਾਈ ਸਮੇਂ ਰਿਕ ਮਾਧਵੀ ਦਵੈ ਕਰ।
ਉਸ ਸਮੇਂ ਭਾਈ ਗੁਰਦਾਸ ਜੀ ਕਹਿੰਦੇ ਹੇ ਪੰਡਤੋ ਕਾਂਸ਼ੀ ਦਿਓ, ਮਾਧਵੀ ਰਿਖੀ ਹੋਇਆ ਇੱਕ, ਉਸ ਨੇ ਜਦੋਂ ਹੀ ਹੱਥ ਜੋੜੇ ਭਗਵਾਨ ਨੂੰ, ਜਦੋਂ ਬਕੁੰਠ ਨੂੰ ਜਾਣ ਲੱਗੇ,
ਜੋਰ ਬਿਨੇ ਪ੍ਰਭ ਸਾਥ ਵਿਚਾਰੀ।
ਹੱਥ ਜੋੜ ਕਰਕੇ ਬੇਨਤੀ ਕੀਤੀ ਪਰਮੇਸ਼ਰ ਅੱਗੇ,
ਪਾਤਰ ਸੁਧਾ ਬਖਸ਼ੋ ਮੁਝ ਕੋ।
ਹੇ ਭਗਵਾਨ ਜੀ ਕਿਰਪਾ ਕਰੋ, ਜਿੰਨਾ ਕੁ ਬਾਕੀ ਬਚਦਾ ਅੰਮ੍ਰਿਤ ਆ ਨਾ ਘੜੇ ਵਿੱਚ, ਦੇਵਤੇ ਤੇ ਦੈਂਤਾਂ ਨੂੰ ਤਾਂ ਵੰਡ ਦਿੱਤਾ ਜਿੰਨਾ ਵੰਡਣਾ ਸੀ, ਇਹ ਜਿਹੜਾ ਬਾਕੀ ਦਾ ਬਚਦਾ ਮੈਨੂੰ ਦੇ ਦਿਓ।
ਤੇ ਆਸਰ ਜਾਏ ਕਰੋ ਤਪ ਭਾਰੀ।
ਮੈਂ ਇਸ ਅੰਮ੍ਰਿਤ ਦੇ ਆਸਰੇ ਤਪ ਕਰਿਆ ਚਾਹੁੰਦਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਸੋ ਅੰਮ੍ਰਿਤ ਦੇ ਆਸਰੇ ਮੈਨੂੰ ਭੁੱਖ ਪਿਆਸ ਨਹੀਂ ਤੰਗ ਕਰੂਗੀ, ਰੋਗ ਨਹੀਂ ਮੇਰੇ ਨੇੜੇ ਆਵੇਗਾ। ਸੋ ਸਤ ਸੰਗਤ ਜੀ ਇਸ ਕਰਕੇ ਮੰਗ ਮੰਗੀ ਕਿ ਮੈਨੂੰ ਬਾਕੀ ਦਾ ਜਿੰਨਾ ਕੁ ਅੰਮ੍ਰਿਤ ਹੈ ਕਿਰਪਾ ਕਰੋ, ਮਾਧਵੀ ਰਿਖੀ ਕਹਿੰਦਾ ਮੈਨੂੰ ਦੇ ਦਿਓ।
ਸਵਈਆ ਆਇਸ ਦੀਨ ਸਾਰੰਗ ਪਾਨ।
ਉਸ ਵੇਲੇ ਆਗਿਆ ਦਿੱਤੀ ਸਤ ਸੰਗਤ ਜੀ ਪਰਮੇਸ਼ਰ ਨੇ।
ਤਪੋ ਬਨ ਏਕ ਭਇਓ ਸਮਯਾਨਾ।
ਪਿਛਲੀ ਪੰਕਤੀ ਛੱਡ ਤਾਂ ਨਹੀਂ ਗਿਆ?
ਨਹੀਂ ਹੋ।
ਅੱਛਾ ਹਾਂਜੀ।
ਇੱਥੋਂ ਸ਼ੁਰੂ ਕਰਨਾ। ਹਾਂ ਹਾਂ। ਆਇਸ ਦੀਨਸ ਸਾਰੰਗ ਪਾਨ।
ਕਹਿੰਦਾ ਜੀ ਮੈਂ ਤਪ ਕਰਨਾ ਚਾਹੁੰਦਾ ਇਸ ਦੇ ਆਸਰੇ, ਅੰਮ੍ਰਿਤ ਦੇ ਆਸਰੇ, ਜਿਸ ਕਰਕੇ ਮੇਰਾ ਆਸਰਾ ਬਣਿਆ ਰਹੇ। ਉਸ ਵੇਲੇ ਆਗਿਆ ਦਿੱਤੀ ਭਗਵਾਨ ਨੇ।
ਤਪੋ ਬਨ ਏਕ ਭਇਓ ਸਮਯਾਨਾ।
ਲੈ ਮਾਧਵੀ, ਤੂੰ ਜਿੱਥੇ ਸਾਡੇ ਕੋਲੋਂ ਅੰਮ੍ਰਿਤ ਦਾ ਪਦਾਰਥ ਮੰਗਿਆ ਹੈ ਨਾ, ਇਹਦੇ ਆਸਰੇ ਤੂੰ ਤਪ ਕਰਨਾ ਚਾਹੁੰਦਾ ਹੈ, ਤੈਨੂੰ ਜਗ੍ਹਾ ਵੀ ਦੱਸਦੇ ਆ ਜਿੱਥੇ ਤੂੰ ਸਿਮਰਨ ਕਰੇ ਬੈਠ ਕੇ, ਜਿਸ ਜਗ੍ਹਾ ਦੇ ਸਮਾਨ ਹੋਰ ਕੋਈ ਧਰਤੀ ਦੇ ਉੱਤੇ ਭੂਮੀ ਨਹੀਂ ਹੈ।
ਜਾਏ ਕਰੋ ਤਪ ਉਗਰ ਮਹਾ।
ਉੱਥੇ ਜਾ ਕੇ ਬੜਾ ਕਠਿਨ ਤਪ ਕਰ।
ਤਿਲ ਤੇ ਮਨ ਹੋਤ ਸੋ ਸਿੱਧ ਮਕਾਨਾ।
ਤੁਹਾਨੂੰ ਉਹੀ ਜੀ ਜਗ੍ਹਾ 'ਚ ਹੇ ਮਾਧਵੀ ਰਿਖੀ ਜੀ ਬਿਠਾਉਨੇ ਆ ਅੰਮ੍ਰਿਤ ਦੇ ਸਮੇਤ, ਜਿੱਥੇ ਜੇ ਤਿਲ ਜਿੰਨਾ ਜਾਪ ਜਪੀਏ ਮਣ ਜਿੰਨਾ ਫਲ ਹੋਊਗਾ। ਜਿਵੇਂ ਸਤਸੰਗ ਦੀ ਧਰਤੀ 'ਚ ਵੀ ਫਰਕ ਹੈ, ਜੇ ਕੱਲਰ ਦੀ ਧਰਤੀ 'ਚ ਕੋਈ ਬੀਜੇਗਾ ਉੱਥੇ ਕੁਝ ਵੀ ਨਹੀਂ ਹਰਾ ਹੋਣਾ, ਬੀ ਵੀ ਚਰਿਆ ਜਾਊ, ਗਵਾ ਬੈਠੂ ਪੱਲਿਓਂ। ਕਈ ਧਰਤੀਆਂ ਕਮਜ਼ੋਰ ਨੇ, ਉੱਥੋਂ ਸਤਸੰਗ ਦੀ ਥੋੜਾ ਝਾੜ ਮਿਲਦਾ ਫਸਲ ਦਾ, ਜਿੱਥੇ ਕਿਤੇ ਨਿਆਈਆਂ ਨੇ ਉੱਥੋਂ ਬਹੁਤਾ ਮਿਲਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜਾਪ ਜਪਣ ਦਾ ਵੀ ਫਰਕ ਹੈ। ਆਪਾਂ ਘਰ ਕਰੀਏ ਨਾ ਜਾਪ, ਓਨਾ ਫਲ ਨਹੀਂ ਜਿੰਨਾ ਸੰਗਤ ਚ ਆਇਆਂ ਦਾ ਫਲ ਹੈ। ਸੰਗਤ ਵਿੱਚ ਅਧਿਕ ਸਤ ਸੰਗਤ ਜੀ ਫਲ ਪ੍ਰਾਪਤ ਹੁੰਦਾ, ਕਿਉਂ ਇੱਥੇ ਬਿਰਤੀ ਇਕਾਗਰ ਸਹਿਜੇ ਹੀ ਹੋ ਜਾਂਦੀ। ਘਰ ਬੈਠ ਕੇ ਭਜਨ ਕਰੀ ਜਾਓ, ਬਿਰਤੀ ਇਕਾਗਰ ਹੀ ਨਹੀਂ ਹੁੰਦੀ, ਫੁਰਨਿਆਂ 'ਚ ਹੀ ਮਨ ਤੁਰਿਆ ਫਿਰਦਾ, ਨਹੀਂ ਘਰ ਦੇ ਬੁਲਾ ਲੈਂਦੇ। ਇੱਥੇ ਸਾਰੇ ਆਪਾਂ ਭੈਣ ਭਾਈ ਸੰਗਤ ਦੇ ਰੂਪ 'ਚ ਖਾਲਸਾ ਜੀ, ਹਰ ਗੁਰੂ ਕਾ ਵੀ ਪ੍ਰਤਾਪ ਹੈ ਜੋ ਆਪਾਂ ਮਹਿਮਾ ਸੁਣੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਤਾਂ ਸਤਸੰਗ ਜੀ ਬਕੁੰਠ ਧਾਮ ਹੈ, ਭਾਈ ਗੁਰਦਾਸ ਜੀ ਨੇ ਫਰਮਾਇਆ ਹੈ। ਸੋ ਇਸ ਵੇ ਕਰਕੇ ਭਗਵਾਨ ਜੀ ਦੱਸ ਰਹੇ ਨੇ, ਹੇ ਮਾਧਵੀ, ਜਿੱਥੇ ਤੂੰ ਸਾਡੇ ਕੋਲ ਅੰਮ੍ਰਿਤ ਲਿਆ ਨਾ ਮੰਗ ਕੇ, ਲੈ ਤੈਨੂੰ ਧਰਤੀ ਦੱਸੀਏ ਕਿੱਥੇ ਜਾਪ ਜਪ।
ਦੇਸ ਪੰਚਾਲ ਰਸਾਲ ਸਨਾਤਨ।
ਬੜਾ ਸੁੰਦਰ ਪੰਜਾਬ ਦਾ ਦੇਸ਼ ਹੈ, ਉਹ ਪੁਰਾਣਾ ਸਥਾਨ ਹੈ ਸਾਡਾ ਉੱਥੇ।
ਤੀਰਥ ਰਾਜ ਸਦਾਸਰ ਜਾਨਾ।
ਤੀਰਥਾਂ ਦਾ ਰਾਜਾ ਸੁਧਾਸਰ ਅੰਮ੍ਰਿਤਸਰ ਹੈ ਜਗ੍ਹਾ।
ਤਉ ਸੁਨ ਮਾਧਵੀ ਪਾਦ ਗਹੇ।
ਜਿਸ ਵੇਲੇ ਖਾਲਸਾ ਜੀ ਇਹ ਜਗ੍ਹਾ ਦਾ ਨਾਂ ਲਿਆ, ਮਾਧਵੀ ਰਿਖੀ ਨੇ ਭਗਵਾਨ ਦੇ ਚਰਨ ਪਕੜ ਲਏ।
ਕਰੁਣਾ ਨਿਧ ਨਾ ਪੁਰਾਣਾ ਬਖਾਨਾ।
ਹੇ ਕਿਰਪਾ ਦੀ ਨਿਧੀ ਖੁਦ ਸਮੁੰਦਰ ਪਰਮੇਸ਼ਰ, ਪਹਿਲਾਂ ਤਾਂ ਕਦੇ ਨਾਂ ਲਿਆ ਨਹੀਂ, ਬਥੇਰੇ ਤੀਰਥ ਹੋਰ ਜਿੰਨੇ ਦੇਵਤਿਆਂ ਦੇ ਥਾਪੇ ਹੋਏ ਅਸੀਂ ਸੁਣਦੇ ਆਂ, ਆ ਅੰਮ੍ਰਿਤਸਰ ਤੀਰਥ ਦਾ ਕਦੇ ਕਿਸੇ ਕੋਲੋਂ ਨਾਂ ਨਹੀਂ ਸੁਣਿਆ।
ਹਉ ਨਿਰਖਿਓ ਨਹੀਂ ਅੰਮ੍ਰਿਤ ਤੀਰਥ।
ਮੈਂ ਜਾਵਾਂ ਕਿਵੇਂ ਉੱਥੇ ਪੰਜਾਬ 'ਚ, ਮੈਂ ਤਾਂ ਦੇਖਿਆ ਹੀ ਨਹੀਂ ਅੰਮ੍ਰਿਤਸਰ ਤੀਰਥ।
ਦੇਹੁ ਦਿਖਾਏ ਦਿਆਲ ਮਰਾਰੀ।
ਹੇ ਮੁਰਾਰੀ, ਮੁਰਦੈਂਤ ਨੂੰ ਮਾਰਨੇ ਵਾਲੇ ਭਗਵਾਨ ਜੀ, ਮੇਰੇ ਤੇ ਦਿਆਲੂ ਹੋ ਕੇ ਮੈਨੂੰ ਜਗ੍ਹਾ ਦਿਖਾ ਦਿਓ।
ਮੈਨੂੰ ਬਿਠਾ ਦਿਓ ਉੱਥੇ ਲਿਜਾ ਕੇ, ਮੈਂ ਅੰਮ੍ਰਿਤ ਦੇ ਆਸਰੇ ਭਜਨ ਕਰਾਂ।
ਭਗਤ ਅਧੀਨ ਪਰਬੀਨ ਚਲੇ।
ਇਹਦੀ ਬੇਨਤੀ ਪ੍ਰਵਾਨ ਕਰਕੇ ਖਾਲਸਾ ਜੀ, ਭਗਤਾਂ ਦੇ ਅਧੀਨ ਨੇ ਪਰਮੇਸ਼ਰ, ਇਹ ਪਰਨ ਹੈ, ਇਹਦੇ ਅਧੀਨ ਹੋ ਕੇ ਚੱਲ ਪਏ।
ਜਨ ਦੀਰ ਪੈ ਧਾਰ ਮਾਇਆ ਬਨਵਾਰੀ।
ਇਹਦੀ ਨਿਮਰਤਾ ਦੇਖ ਕੇ ਆਪਣੇ ਸੇਵਕ ਦੀ ਸਤ ਸੰਗਤ ਜੀ ਇੱਥੇ ਕਿਰਪਾ ਕੀਤੀ, ਇਹਦੇ ਨਾਲ ਚੱਲੇ ਮਾਧਵੀ ਦੇ।
ਵਾਹਨ ਬਾਮ ਵਿਸਾਰ ਸਭ ਸੁਰ।
ਸਾਰੇ ਦੇਵਤਿਆਂ ਦੀ ਸਭਾ ਤਿਆਗ ਨੂੰ ਪਿੱਠ ਦੇ ਦਿੱਤੀ। ਇਸ ਤਰ੍ਹਾਂ ਵਾਹਨ ਸੀ ਗਰੜ, ਉਹ ਵੀ ਤਿਆਗ ਦਿੱਤਾ, ਲక్ష్ਮੀ ਦੀ ਪਰਵਾਹ ਨਹੀਂ ਕੀਤੀ।
ਬਾਰਜ ਲੋਚਨ ਸ੍ਰੀ ਗਿਰਧਾਰੀ।
ਕਬਰ ਸਰੀਖੇ ਨੇਤਰ ਸਤ ਸੰਗਤ ਜੀ, ਜਿਸਨੇ ਦੁਆਪਰ ਦੇ ਅੰਦਰ ਪਹਾੜ ਚੱਕਿਆ ਹੈ, ਗਿਰਧਾਰੀ ਅਖਵਾਇਆ ਹੈ, ਐਸਾ ਜੋ ਸਰਗੁਣ ਸਰੂਪ ਪਰਮੇਸ਼ਰ ਹੈ, ਉਹ ਸਾਰੇ ਪਦਾਰਥਾਂ ਨੂੰ, ਲక్ష్ਮੀ ਨੂੰ, ਦੇਵਤਿਆਂ ਨੂੰ ਤਿਆਗ ਕੇ ਮਾਧਵੀ ਰਿਖੀ ਨਾਲ ਚੱਲ ਪਏ।
ਦੇਖ ਸਭੇ ਸੁਰ ਬ੍ਰਿੰਦ ਯਹ ਵਿਦ।
ਇਹ ਵਿਧੀ ਦੇਖ ਕੇ ਨਾ ਸਾਰੇ ਦੇਵਤੇ ਹੈਰਾਨ ਹੋ ਗਏ।
ਰੌਰ ਪਰੀ ਚਲਿਓ ਸਭ ਭਾਰੀ।
ਦੇਵਤਿਆਂ 'ਚ ਰੌਲਾ ਪੈ ਗਿਆ, ਕਹਿੰਦੇ ਬੜੀ ਸੋਭਾ ਵਾਲਾ ਭਗਵਾਨ ਇਕੱਲੇ ਰਿਖੀ ਨਾਲ ਹੀ ਤੁਰ ਪਿਆ।
ਚੌਪਈ ਸੁਰ ਆਸੁਰ ਸੰਗ ਆਏ ਸ੍ਰੀ ਬਰ।
ਦੇਵਤੇ ਵੀ ਮਗਰੇ ਹੀ ਆ ਗਏ ਖਾਲਸਾ ਜੀ ਲక్ష్ਮੀ ਨੂੰ ਨਾਲ ਲੈ ਕੇ, ਕਿ ਜਿੱਧਰ ਭਗਵਾਨ ਜਾਂਦੇ ਆਪਾਂ ਵੀ ਮਗਰੇ ਹੀ ਚੱਲੀਏ।
ਸੁਧਾ ਸਰੋਵਰ ਦੇਖਤ ਭੇ ਸੁਰ।
ਆ ਗਏ ਖਾਲਸਾ ਜੀ ਅੰਮ੍ਰਿਤਸਰ ਸਾਹਿਬ ਵਾਲੀ ਧਰਤੀ ਭੂਮੀ ਤੇ,
ਸ੍ਰੀ ਪਤ ਸ੍ਰੀ ਹਰਮੰਦਰ ਰਾਜੈ।
ਜਿੱਥੇ ਹਰਮੰਦਰ ਸਾਹਿਬ ਪ੍ਰਕਾਸ਼ ਹੁੰਦਾ ਨਾ ਗੁਰੂ ਗ੍ਰੰਥ ਸਾਹਿਬ ਦਾ, ਇੱਥੇ ਆ ਕੇ ਸਤ ਸੰਗਤ ਜੀ ਚੌਂਕੜਾ ਮਾਰ ਲਿਆ, ਆਪਣਾ ਮੁਖ ਕਰ ਲਿਆ। ਦੁੱਖ ਭੰਜਨੀ ਬੇਰੀ ਹੈ ਜਿੱਧਰ ਸਤ ਸੰਗਤ ਜੀ 68 ਘਾਟ ਵੱਲ ਨੂੰ, ਨਾਲ ਹੀ ਆ ਕੇ ਲక్ష్ਮੀ ਬੈਠ ਗਈ।
ਰਮਾ ਸਹਿਤ ਸਿੰਘਾਸਨ ਸਾਜੈ।
ਐ ਸਿੰਘਾਸਣ ਦੇ ਉੱਤੇ ਸਤ ਸੰਗਤ ਜੀ ਬੈਠ ਕੇ, ਜੇ ਬਕੁੰਠ ਧਾਮ ਦੇ ਅੰਦਰ ਸ਼ੀਰ ਸਮੁੰਦਰ ਦੇ ਅੰਦਰ ਸ਼ੇਸ਼ਨਾਗ ਦੀ ਸੇਜਾ ਦੇ ਉੱਤੇ ਜਿਵੇਂ ਭਗਵਾਨ ਜੀ ਲక్ష్ਮੀ ਦੇ ਸਮੇਤ ਬਿਰਾਜਦੇ ਨੇ, ਐ ਹਰਮੰਦਰ ਸਾਹਿਬ ਵਿੱਚ ਬਿਰਾਜੇ।
ਪੂਰਬ ਮੁਖ ਹਰ ਗਿਰਾ ਉਚਾਰੀ।
ਪੂਰਬ ਚੜ੍ਹਦੇ ਵੱਲ ਨੂੰ ਮੁਖ ਕਰਕੇ ਬਾਣੀ ਕਹੀ ਭਗਵਾਨ ਨੇ,
ਸੁਨ ਮਾਧਵ ਰਿਖ ਬਰਮਾਚਾਰੀ।
ਹੇ ਬ੍ਰਹਮਚਾਰੀ, ਬ੍ਰਹਮਚਾਰੀ ਸੀ ਨਾ ਸਤ ਸੰਗਤ ਜੀ, ਇਹ ਗ੍ਰਸਤੀ ਨਹੀਂ ਸੀ। ਮਾਧਵ ਰਿਖੀ ਨੂੰ ਕਹਿਣ ਲੱਗੇ ਇਹਨੂੰ ਸਤ ਸੰਗਤ ਜੀ, ਹੇ ਰਿਖੀ ਬ੍ਰਹਮਚਾਰੀ ਹੈ, ਤੂੰ ਸੁਣ ਸਾਡਾ ਬਚਨ।
ਏ ਸਨਮੁਖ ਦੁਖ ਭੰਜਨ ਮਾਈ।
ਆ ਸਾਹਮਣੇ ਦੁੱਖ ਭੰਜਨੀ ਮਾਈ, ਦੁੱਖ ਭੰਜਨੀ ਬੇਰੀ ਹੈ,
ਤ੍ਰਿਬਿਦ ਤਾਪ ਹਰਣੀ ਸੁਖਦਾਈ।
ਜੋ ਇੱਥੇ ਇਸ਼ਨਾਨ ਕਰੇਗਾ ਆਧੀ ਵਿਆਧੀ ਉਪਾਧੀ ਤਿੰਨੇ ਤਾਪ ਨਾਸ ਕਰਨ ਵਾਲੀ ਹੈ, ਸਾਰੇ ਜੀਵਾਂ ਨੂੰ ਸੁੱਖ ਦੇਣ ਵਾਲੀ ਹੈ। ਐਵੇਂ ਨਹੀਂ ਖਾਲਸਾ ਜੀ ਦੁੱਖ ਭੰਜਨੀ ਜਾ ਕਰਕੇ ਆਪਾਂ ਇਸ਼ਨਾਨ ਕਰਦੇ।
ਮਦ ਮਹਾ ਤੀਰਥ ਮੁਨ ਰਾਜਾ।
ਦੁੱਖ ਭੰਜਨੀ ਤੋਂ ਲੈ ਕੇ ਇੱਥੇ ਹਰ ਕੀ ਪੌੜੀ ਤੱਕ ਇਹ ਸਾਰਾ ਬੜਾ ਭਾਰੀ ਤੀਰਥ ਹੈ। ਇਹ ਮੁਨੀਆਂ ਦੇ ਰਾਜੇ ਮਾਧਵੀ, ਇਹ ਬੜਾ ਪਵਿੱਤਰ ਤੀਰਥ ਹੈ।
ਗੋਪ ਪਦਾਰਥ ਮਮ ਉਪਰਾਜਾ।
ਇਹ ਪਦਾਰਥ ਗੁਪਤ ਸੀ, ਹਲੇ ਕਿਸੇ ਨੂੰ ਦੱਸਣਾ ਨਹੀਂ ਸੀ, ਤੇਰੇ ਹਿੱਤ ਕਰਕੇ ਦੱਸਿਆ ਹੈ।
ਧਨੁਸ਼ ਧਨੁਸ਼ ਪ੍ਰਤ ਸੁਰ ਬੈਠਾਰੇ।
ਇੱਥੇ ਧਨਖ ਸਤ ਜੀ 3 ਹੱਥ ਦਾ ਹੁੰਦਾ ਜਿਹੜਾ ਧਨਖ ਹੁੰਦਾ। ਇੰਨੀ ਇੰਨੀ ਜਗ੍ਹਾ ਸਾਰੇ ਦੇਵਤਿਆਂ ਨੂੰ ਅਸੀਂ ਦਿੱਤੀ ਹੈ ਬੈਠਣ ਵਾਸਤੇ।
ਅਬ ਅੰਤਰ ਤਿਨ ਕੇ ਅਨੁਸਾਰੇ।
ਇਹ ਜਿਤਨਾ ਇੱਥੇ ਜਲ ਸਜੇਗਾ, ਜਲ ਦੇ ਵਿੱਚ ਬੈਠਣਗੇ ਉਹ ਆਪਣੀ ਇੱਛਾ ਅਨੁਸਾਰ।
ਜਲ ਮੈਂ ਬਸੇ 68 ਤੀਰਥ।
68 ਤੀਰਥ ਵੀ ਆ ਕੇ ਇੱਥੇ ਹੀ ਰਿਹਾ ਕਰਨਗੇ, ਕੱਲੇ ਕੱਲੇ ਤੀਰਥ ਤੇ ਜਾਣ ਦੀ ਲੋੜ ਨਹੀਂ। ਇਸੇ ਕਰਕੇ ਖਾਲਸਾ ਜੀ ਸਿਆਣੇ ਜਿਹੜੇ ਗੁਰਮੁਖ ਗੁਰਸਿੱਖ ਭੇਤੀ ਨੇ ਨਾ, ਉਹ ਪਹਿਲਾਂ ਬਾਹਰ ਇਸ਼ਨਾਨ ਕਰਦੇ ਐ, ਉਸ ਤੋਂ ਬਾਅਦ ਵਾਹਿਗੁਰੂ ਦਾ ਜਾਪ ਜਪਦੇ ਜਪਦੇ ਸਣੇ ਕੇਸੀ ਪੰਜ ਚੁੱਭੀਆਂ ਸਤ ਸੰਗਤ ਜੀ ਇਸ਼ਨਾਨ ਕਰਦੇ ਮਾਰਦੇ ਨੇ ਦੁੱਖ ਭੰਜਨੀ ਬੇਰੀ ਦੇ ਕਿਨਾਰੇ ਤੇ। ਉਸ ਤੋਂ ਬਾਅਦ ਉੱਥੋਂ ਨਿਕਲ ਕੇ ਸਤ ਸੰਗਤ ਜੀ ਸਾਹਮਣੇ ਬਿਲਕੁਲ ਹਰ ਕੀ ਪੌੜੀ ਦੇ ਥੜੇ ਤੋਂ ਦੂਸਰੇ ਪਾਸੇ ਉੱਥੇ 68 ਘਾਟ ਦਾ ਸਤ ਸੰਗਤ ਜੀ ਮਹਾਤਮਾ ਇਸ਼ਨਾਨ ਕਰਨ ਦਾ। ਉੱਥੇ ਫਿਰ ਸਤ ਸੰਗਤ ਜੀ ਦੁਬਾਰਾ ਫਿਰ ਪੰਜ ਚੁੱਭੀਆਂ ਤੇ ਪੰਜ ਚੂਲੇ ਲੈ ਕੇ ਫਿਰ ਸਤ ਸੰਗਤ ਜੀ ਬਾਹਰ ਨਿਕਲ ਕੇ ਆਪਣੇ ਬਸਤਰ ਬਦਲਦੇ ਹਨ। ਸੋ ਮਹਾਰਾਜ ਦੱਸ ਰਹੇ ਨੇ ਕਿ ਹੇ ਮਾਧਵੀ ਰਿਖੀ, 68 ਤੀਰਥ ਵੀ ਇੱਥੇ ਵਸਦੇ ਹਨ।
ਇਨ ਮੈਂ ਧਰੋ ਸਦਾ ਸੁਰ ਸਮਰੱਥ।
ਹੁਣ ਤੂੰ ਇੱਥੇ ਇਹ ਜਿਹੜਾ ਸ਼ਕਤੀਸ਼ਾਲੀ ਅੰਮ੍ਰਿਤ ਦਾ ਘੜਾ ਹੈ ਨਾ, ਇੱਥੇ ਰੱਖ ਲੈ ਹਰ ਕੀ ਪੌੜੀ ਤੇ, ਜਿੱਥੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਨੂੰ ਆਪ ਬਾਹਰ ਨਿਕਲ ਕੇ ਚੂਲਾ ਲੈਂਦੇ ਹਾਂ ਪਿਛਲੇ ਪਾਸੇ, ਉਹ ਸਤ ਸੰਗਤ ਜੀ ਹਰ ਕੀ ਪੌੜੀ ਹੈ। ਉੱਥੇ ਅੰਮ੍ਰਿਤ ਦਾ ਘੜਾ ਟਿਕਾਇਆ।
ਇਨ ਟਿਕ ਬੈਠ ਕਰੋ ਤਪ ਭਾਰੀ।
ਇੱਥੇ ਬੈਠ ਕੇ ਤਪ ਕਰ ਲੈ, ਜਿਹੜਾ ਤੇਰਾ ਚਾਅ ਲਾਹ ਲੈ।
ਏ ਮਮ ਸਦਨ ਸਨਾਤਨ ਚਾਰੀ।
ਇਹ ਭਗਵਾਨ ਕਹਿਣ ਲੱਗੇ ਮੇਰਾ ਬੜਾ ਸੁੰਦਰ ਬੜਾ ਪੁਰਾਤਨ ਘਰ ਹੈ।
ਸਭ ਤੇ ਗੋਪਤ ਹੋਏ ਪ੍ਰਗਟਾਇਓ।
ਸਾਰਿਆਂ ਤੋਂ ਗੁਪਤ ਸੀ ਰੱਖਿਆ ਹੋਇਆ ਦੇਵਤਿਆਂ ਤੋਂ, ਇਹ ਤੈਨੂੰ ਪ੍ਰਗਟ ਕਰਕੇ ਦੱਸਿਆ।
ਯਾ ਤੀਰਥ ਫਲ ਸ੍ਰੀ ਮੁਖ ਗਾਇਓ।
ਇਉਂ ਤੀਰਥ ਦਾ ਇਸ ਦਾ ਫਲ ਸੁਭਾਏਮਾਨ ਪਰਮੇਸ਼ਰ ਨੇ ਆਪ ਮੁਖੋਂ ਕਥਨ ਕੀਤਾ। ਹੇ ਪੰਡਤ ਜਨੋ, ਭਾਈ ਗੁਰਦਾਸ ਜੀ ਕਹਿ ਰਹੇ ਨੇ,
ਧਰਮ ਅਰਥ ਕਾਮੂ ਅਰ ਮੋਖੂ।
ਧਰਮ ਅਰਥ ਕਾਮ ਮੋਖ ਚਾਰ ਪਦਾਰਥ ਮੰਨੇ ਹਨ।
ਮਨ ਬਚ ਕਰਮ ਅਗ ਕਲ ਹਰ ਦੋਖੂ।
ਚਾਰੇ ਪਦਾਰਥ ਮਿਲਦੇ ਨੇ। ਇਸੇ ਤਰ੍ਹਾਂ ਮਨ ਬਾਣੀ ਸਰੀਰ ਦੇ ਸਤ ਸੰਗਤ ਜੀ ਜਿਹੜੇ ਪਾਪ ਨੇ ਨਾ, ਮਨ ਦੇ ਪਾਪ ਨੇ ਬੁਰਾ ਚਿਤਵਣਾ ਕਿਸੇ ਦਾ, ਵਿਕਾਰ ਚਿਤਵਣਾ, ਧੀ ਭੈਣ ਦੇ ਸਾਂਝੀ ਨਾ ਹੋਣਾ, ਇਹ ਮਨ ਦੇ ਪਾਪ ਨੇ। ਤੇ ਸਤ ਸੰਗਤ ਜੀ ਬਾਣੀ ਦੇ ਪਾਪ ਨੇ ਰਸਨਾ ਦੇ ਨਾਲ ਗਾਲਾਂ ਕੱਢਣੀਆਂ, ਨਿੰਦਿਆ ਚੁਗਲੀ ਕਰਨੀ, ਇਤਆਦਿ ਕੇ ਬਾਣੀ ਦੇ ਪਾਪ ਨੇ। ਤਨ ਦੇ ਪਾਪ ਤਾਂ ਆਪਾਂ ਜਾਣਦੇ ਹੀ ਨੇ ਸਤ ਸੰਗਤ ਜੀ, ਕਿਵੇਂ ਗਰੀਬ ਦਾ ਗਲਾ ਘੁੱਟੀ ਜਾਣਾ, ਕੋਈ ਤਲਵਾਰ ਦੇ ਨਾਲ ਗਲਾ ਘੁੱਟ ਦੇਵੇ, ਕੋਈ ਕਲਮ ਦੇ ਨਾਲ, ਕਲਮਾਂ ਨਾਲ ਵੀ ਘੁੱਟ ਘੁੱਟ ਦਿੰਦੇ ਖਾਲਸਾ ਜੀ।
ਸੋ ਐਸੇ ਜਿਹੜੇ ਮਨ ਤਨ ਦੇ ਪਾਪ ਨੇ, ਉਹ ਸਭ ਲਹਿ ਜਾਂਦੇ ਇੱਥੇ। ਕਲਪਨਾ ਪੜੋ ਪੰਕਤੀ ਇਹੀ।
ਮਨ ਬਚ ਕਰਮ ਅਘ ਕਲ ਹਰ ਦੋਖੂ।
ਕਲਯੁਗ ਦੇ ਜਿਹੜੇ ਨਾ ਜੀਵ ਨੇ, ਇਹਨਾਂ ਦੇ ਮਨ ਬਾਣੀ ਸਰੀਰ ਦੇ ਜਿਹੜੇ ਪਾਪ ਨੇ, ਸਾਰੇ ਨਾਸ਼ ਕਰਨ ਵਾਲਾ ਤੀਰਥ ਹੈ।
ਜਬ ਜਬ ਹੋਵੇ ਬੈਕੁੰਠ ਉਦਾਸਾ।
ਹੇ ਮਾਧਵੀ ਰਿਖੀ, ਤੈਨੂੰ ਹੋਰ ਬਾਤ ਦਸੀਏ। ਭਗਵਾਨ ਜੀ ਕਹਿੰਦੇ, ਜਦੋਂ ਜਦੋਂ ਮੈਂ ਬਕੁੰਠ ਤੋਂ ਉਦਾਸ ਹੋ ਜਾਂਦਾ ਹਾਂ,
ਤਬ ਹਉ ਆਏ ਸੋ ਕਰੋ ਨਿਵਾਸਾ।
ਫਿਰ ਮੈਂ ਮਾਤ ਲੋਕ ਵਿੱਚ ਉਤਰ ਕੇ ਇੱਥੇ ਆ ਕੇ ਨਿਵਾਸ ਰੱਖਦਾ, ਇਹ ਅੰਮ੍ਰਿਤਸਰ ਸਾਹਿਬ ਵਾਲੇ ਸਥਾਨ ਤੇ।
ਇਹ ਤੀਰਥ ਮਮ ਦੇਹ ਸਰੂਪਾ।
ਹੇ ਮਾਧਵੀ ਰਿਖੀ, ਇਹ ਜਿਹੜਾ ਤੀਰਥ ਹੈ, ਇਹ ਮੇਰੀ ਦੇਹ ਹੈ।
ਗੰਗਾ ਦਿਕ ਪਦ ਜਲ ਮੁਨ ਭੂਖਾ।
ਹੇ ਮੁਨੀ, ਜਿੰਨੇ ਗੰਗਾ ਆਦਿਕ ਤੋਂ ਲੈ ਕਰਕੇ ਹੋਰ ਤੀਰਥ ਨੇ, ਉਹ ਮੇਰੇ ਚਰਨਾਂ ਦਾ ਜਲ ਨੇ, ਉਹ ਮੇਰੇ ਚਰਨਾਂ ਦੀ ਚਰਨ ਘੌਲ ਹੈ ਜਿੰਨੇ।